ਪਿੰਡ ਚੱਕ ਸੁਖਦੇਵ ਵਿੱਚ ਗੁਰਨਾਮ ਸਿੰਘ ਨਾਂ ਦਾ ਇੱਕ ਗਰੀਬ ਕਿਸਾਨ ਰਹਿੰਦਾ ਸੀ। ਉਸ ਦੀ ਉਮਰ ਪੰਜਾਹ ਦੇ ਕਰੀਬ ਸੀ, ਪਰ ਚਿਹਰੇ ਉੱਤੇ ਪਈਆਂ ਲਕੀਰਾਂ ਉਸ ਨੂੰ ਇਸ ਤੋਂ ਕਈ ਸਾਲ ਵੱਡਾ ਦਿਖਾਉਂਦੀਆਂ ਸਨ। ਸੂਰਜ ਚੜ੍ਹਨ ਤੋਂ ਪਹਿਲਾਂ ਜਾਗਣਾ ਅਤੇ ਤਾਰਿਆਂ ਹੇਠਾਂ ਘਰ ਵਾਪਸ ਆਉਣਾ ਉਸ ਦੀ ਜ਼ਿੰਦਗੀ ਦਾ ਹਿੱਸਾ ਸੀ। ਦੋ ਏਕੜ ਬੰਜਰ ਹੋ ਰਹੀ ਜ਼ਮੀਨ, ਇੱਕ ਪੁਰਾਣਾ ਟਰੈਕਟਰ ਅਤੇ ਮਿੱਟੀ ਨਾਲ ਭਰੇ ਹੱਥ, ਇਹੀ ਉਸ ਦੀ ਦੁਨੀਆ ਸੀ। ਗੁਰਨਾਮ ਸਿੰਘ ਦੀ ਪਤਨੀ ਹਰਦੀਪ ਕੌਰ ਘਰ ਸੰਭਾਲਦੀ ਸੀ। ਘਰ ਵਿੱਚ ਦੋ ਬੱਚੇ ਸਨ, ਵੱਡਾ ਪੁੱਤਰ ਮਨਪ੍ਰੀਤ, ਜੋ ਦਸਵੀਂ ਵਿੱਚ ਪੜ੍ਹਦਾ ਸੀ, ਅਤੇ ਛੋਟੀ ਧੀ ਸਿਮਰਨ, ਜੋ ਕਿਤਾਬਾਂ ਨਾਲ ਬਹੁਤ ਪਿਆਰ ਕਰਦੀ ਸੀ। ਗੁਰਨਾਮ ਚਾਹੁੰਦਾ ਸੀ ਕਿ ਉਸ ਦੇ ਬੱਚੇ ਉਹ ਮੁਸ਼ਕਲਾਂ ਨਾ ਦੇਖਣ ਜੋ ਉਸਨੇ ਦੇਖੀਆਂ ਸਨ। ਪਰ ਕਿਸਾਨ ਦੀ ਜ਼ਿੰਦਗੀ ਕਦੇ ਸੌਖੀ ਨਹੀਂ ਹੁੰਦੀ। ਕਦੇ ਮੀਂਹ ਘੱਟ ਪੈਂਦਾ, ਕਦੇ ਵੱਧ। ਕਦੇ ਫਸਲ ਚੰਗੀ ਹੁੰਦੀ ਤਾਂ ਮੰਡੀ ਵਿੱਚ ਭਾਅ ਨਹੀਂ ਮਿਲਦਾ। ਕਰਜ਼ਾ ਹੌਲੀ-ਹੌਲੀ ਵੱਧ ਰਿਹਾ ਸੀ। ਬੈਂਕ ਦੇ ਕਾਗਜ਼, ਸਹਿਕਾਰੀ ਸੁਸਾਇਟੀ ਦੇ ਨੋਟਿਸ, ਇਹ ਸਭ ਉਸ ਦੇ ਦਿਲ ਉੱਤੇ ਭਾਰ ਬਣ ਗਏ ਸਨ। ਇੱਕ ਸਾਲ ਕਣਕ ਦੀ ਫਸਲ ਬਿਲਕੁਲ ਠੀਕ ਨਹੀਂ ਹੋਈ। ਗੁਰਨਾਮ ਸਿੰਘ ਰੋਜ਼ ਖੇਤਾਂ ਵਿੱਚ ਖੜ੍ਹਾ ਹੋ ਕੇ ਮਿੱਟੀ ਨੂੰ ਹੱਥ ਵਿੱਚ ਲੈ ਕੇ ਸੋਚਦਾ, ਕੀ ਮੇਰੀ ਮਿਹਨਤ ਕਦੇ ਰੰਗ ਲਿਆਵੇਗੀ? ਉਸ ਦੀ ਪਤਨੀ ਹੌਸਲਾ ਦਿੰਦੀ, ਰੱਬ ਨੇ ਚਾਹਿਆ ਤਾਂ ਸਭ ਠੀਕ ਹੋ ਜਾਵੇਗਾ। ਮਿੱਟੀ ਕਦੇ ਧੋਖਾ ਨਹੀਂ ਦਿੰਦੀ। ਇੱਕ ਦਿਨ ਪਿੰਡ ਵਿੱਚ ਖੇਤੀਬਾੜੀ ਵਿਭਾਗ ਵੱਲੋਂ ਕੈਂਪ ਲੱਗਿਆ। ਗੁਰਨਾਮ ਸਿੰਘ ਮਨ ਨਾ ਹੋਣ ਦੇ ਬਾਵਜੂਦ ਉੱਥੇ ਚਲਾ ਗਿਆ। ਉੱਥੇ ਅਧਿਕਾਰੀ ਨੇ ਕੁਦਰਤੀ ਖੇਤੀ ਅਤੇ ਘੱਟ ਪਾਣੀ ਵਾਲੀਆਂ ਫਸਲਾਂ ਬਾਰੇ ਦੱਸਿਆ। ਗੁਰਨਾਮ ਧਿਆਨ ਨਾਲ ਸੁਣਦਾ ਰਿਹਾ। ਉਸਨੇ ਪਹਿਲੀ ਵਾਰ ਸੋਚਿਆ ਕਿ ਸ਼ਾਇਦ ਪੁਰਾਣੇ ਤਰੀਕੇ ਛੱਡ ਕੇ ਕੁਝ ਨਵਾਂ ਅਜ਼ਮਾਉਣਾ ਚਾਹੀਦਾ ਹੈ। ਘਰ ਆ ਕੇ ਉਸਨੇ ਹਰਦੀਪ ਨਾਲ ਗੱਲ ਕੀਤੀ। ਮੈਂ ਇਸ ਵਾਰੀ ਅੱਧੀ ਜ਼ਮੀਨ ਤੇ ਦਾਲਾਂ ਲਗਾਉਣਾ ਚਾਹੁੰਦਾ ਹਾਂ, ਉਸਨੇ ਕਿਹਾ। ਹਰਦੀਪ ਨੇ ਥੋੜ੍ਹੀ ਚਿੰਤਾ ਨਾਲ, ਪਰ ਭਰੋਸੇ ਨਾਲ ਕਿਹਾ, ਜੇ ਦਿਲ ਕਹਿੰਦਾ ਹੈ ਤਾਂ ਕਰ ਲਓ। ਮੈਂ ਤੁਹਾਡੇ ਨਾਲ ਹਾਂ। ਮਨਪ੍ਰੀਤ ਵੀ ਪਿਓ ਦੀ ਮਦਦ ਕਰਨ ਲੱਗ ਪਿਆ। ਸਕੂਲ ਤੋਂ ਆ ਕੇ ਖੇਤਾਂ ਵਿੱਚ ਕੰਮ ਕਰਦਾ। ਸਿਮਰਨ ਕਿਤਾਬਾਂ ਵਿੱਚੋਂ ਖੇਤੀ ਬਾਰੇ ਨਵੀਆਂ ਗੱਲਾਂ ਪੜ੍ਹ ਕੇ ਪਿਓ ਨੂੰ ਦੱਸਦੀ। ਗੁਰਨਾਮ ਨੂੰ ਲੱਗਣ ਲੱਗ ਪਿਆ ਕਿ ਉਸ ਦਾ ਘਰ ਉਸ ਦੀ ਤਾਕਤ ਹੈ। ਸਮਾਂ ਲੰਘਦਾ ਗਿਆ। ਦਾਲਾਂ ਦੀ ਫਸਲ ਹੌਲੀ-ਹੌਲੀ ਤਿਆਰ ਹੋਈ। ਇਸ ਵਾਰੀ ਮੀਂਹ ਵੀ ਠੀਕ ਪਿਆ। ਮਿਹਨਤ ਦਾ ਨਤੀਜਾ ਸਾਹਮਣੇ ਸੀ। ਜਦੋਂ ਫਸਲ ਮੰਡੀ ਵਿੱਚ ਗਈ ਤਾਂ ਭਾਅ ਵੀ ਠੀਕ ਮਿਲਿਆ। ਸਾਲਾਂ ਬਾਅਦ ਗੁਰਨਾਮ ਸਿੰਘ ਦੇ ਚਿਹਰੇ ਤੇ ਸੱਚੀ ਮੁਸਕਾਨ ਆਈ। ਕਰਜ਼ਾ ਪੂਰੀ ਤਰ੍ਹਾਂ ਤਾਂ ਨਹੀਂ ਉਤਰਿਆ, ਪਰ ਰਸਤਾ ਨਜ਼ਰ ਆਉਣ ਲੱਗ ਪਿਆ ਸੀ। ਉਸਨੇ ਮਨਪ੍ਰੀਤ ਦੀ ਫੀਸ ਭਰੀ ਅਤੇ ਸਿਮਰਨ ਲਈ ਨਵੀਆਂ ਕਿਤਾਬਾਂ ਲੈ ਕੇ ਆਇਆ। ਉਹ ਛੋਟੀਆਂ-ਛੋਟੀਆਂ ਖੁਸ਼ੀਆਂ ਸਨ, ਪਰ ਗੁਰਨਾਮ ਲਈ ਬਹੁਤ ਵੱਡੀਆਂ। ਇੱਕ ਸ਼ਾਮ ਉਹ ਖੇਤਾਂ ਦੇ ਕਿਨਾਰੇ ਖੜ੍ਹਾ ਸੂਰਜ ਡੁੱਬਦਾ ਵੇਖ ਰਹੀ ਸੀ। ਹਵਾ ਵਿੱਚ ਮਿੱਟੀ ਦੀ ਖੁਸ਼ਬੂ ਸੀ। ਉਸਨੇ ਸੋਚਿਆ, ਮੈਂ ਅਮੀਰ ਨਹੀਂ ਹਾਂ, ਪਰ ਮੈਂ ਹਾਰਿਆ ਨਹੀਂ। ਗੁਰਨਾਮ ਸਿੰਘ ਨੂੰ ਸਮਝ ਆ ਗਈ ਸੀ ਕਿ ਕਿਸਾਨ ਦੀ ਤਾਕਤ ਸਿਰਫ ਪੈਸੇ ਵਿੱਚ ਨਹੀਂ, ਸਬਰ, ਮਿਹਨਤ ਅਤੇ ਪਰਿਵਾਰ ਦੇ ਸਾਥ ਵਿੱਚ ਹੁੰਦੀ ਹੈ। ਮਿੱਟੀ ਨਾਲ ਜੁੜਿਆ ਉਸ ਦਾ ਸੁਪਨਾ ਅਜੇ ਪੂਰਾ ਨਹੀਂ ਹੋਇਆ ਸੀ, ਪਰ ਹੁਣ ਉਹਨੂੰ ਯਕੀਨ ਸੀ ਕਿ ਇੱਕ ਦਿਨ ਇਹ ਜ਼ਰੂਰ ਸਾਕਾਰ ਹੋਵੇਗਾ।